ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਤੋਕੜ ਵੈੜ ਬਾਈ, ਬੱਚਾ ਆ ਗਿਆ ਤੇ ਮਗਰ ਬਾਈ ਬੱਸੀ ਆ ਖੜੀ ਆ, ਚੈੱਕ ਕਰ ਸਕਦੇ ਹੋ। ਤੇ ਇੱਕ ਆ ਗਈ ਬਾਈ ਕੋਲੇ ਗੱਬਣ ਝੋਟੀ, ਥੋੜੇ ਦਿਨਾਂ ਦੀ ਕੱਚੀ ਆ ਕਰਮ ਵਾਲੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਲਜਿੰਦਰ।
ਹੋਰ ਠੀਕ ਹੋ ਬਾਈ?
ਹਾਂ ਬਾਈ, ਠੀਕ ਠਾਕ, ਬਹੁਤ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਪਿੰਡ ਰਾਈ ਆ ਵੀਰੇ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਤੇ ਨਾਮ ਬਾਈ ਆਪਣਾ?
ਨਾਮ ਗੁਰਦੀਪ ਸਿੰਘ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਆਪਣੇ ਇੱਥੋਂ 8 ਕਿਲੋਮੀਟਰ ਫੂਲ ਰਹਿ ਗਿਆ ਬਾਈ। 10 ਕਿਲੋਮੀਟਰ ਤਪਾ ਗਾ। 11 ਕਿਲੋਮੀਟਰ ਭਦੌੜ ਆ।
ਠੀਕ ਹੈ। ਠੀਕ ਹੈ ਬਾਈ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
9814619822।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਿਹਾ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਮਾਲਕਾਂ ਦੇ ਦੱਸਣ ਮੁਤਾਬਕ 2.5 ਕੁ ਮਹੀਨੇ ਹੋਏ ਆ ਵੀਰੇ।
2.5 ਮਹੀਨੇ।
ਹਾਂ।
ਠੀਕ ਆ। ਤੇ ਬੱਚਾ ਇਹਦੇ ਮਗਰ ਬੱਸੀ ਆ ਹਨਾ?
ਮਗਰ ਬੱਸੀ ਆ। ਹਾਂ ਵੀਰੇ।
ਬੱਸੀ ਵੀ ਤਿਆਰ ਹੋਈ ਪਈ ਆ।
ਤਿਆਰ ਪਲੀ ਹੋਈ ਆ ਵੀਰੇ ਬੱਸੀ।
ਸਹੀ ਗੱਲ ਆ ਬਾਈ, ਪਲੀ ਵੀ ਬੱਸੀ ਆ ਗਈ। ਤੇ ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਵੀਰੇ ਦੁੱਧ 10 ਕਿਲੋ, 9 ਕਿਲੋ ਮੰਨ ਕੇ ਸੌਦਾ ਕਰ ਲਿਆ ਅਗਲਾ।
ਠੀਕ ਆ। ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਚਾਰ ਟਾਈਮ ਚੋਵੇ ਵੀਰੇ, ਅਗਲਾ ਤਸੱਲੀ ਕਰੇ ਆਪਦੀ।
ਠੀਕ ਆ। ਊਂ ਠੰਡੀ ਆ ਪੂਰੀ ਬਾਈ?
ਮਹਾ ਲਓ।
ਚੋਣ ਚਵਾ ਕਿਵੇਂ ਦਾ ਬਾਈ?
ਲਓ।
ਕਿਆ ਬਾਤ ਆ, ਠੰਡੀ ਠੰਡੀ ਫੁੱਲ ਆ ਕਰਮ ਵਾਲੀ ਹੈ ਨਾ।
ਜਿੱਧਰ ਦੀ ਮਰਜੀ ਬਲਜਿੰਦਰ ਲੈ। ਲੈ।
ਕਹਿਣਾ ਕੁਛ ਨਹੀਂ ਹਨਾ।
ਹਾਂ।
ਸਹੀ ਗੱਲ ਆ ਬਾਈ, ਲੈ ਠੰਡੀ ਠੰਡੀ ਫੁੱਲ ਆ ਕਰਮ ਵਾਲੀ, ਕਹਿਣਾ ਕੁਛ ਨਹੀਂ।
ਲਓ।
ਬਾਕੀ ਥਣ ਬੜਾ ਚੰਗਾ ਆ ਗਿਆ।
ਹਾਂ, ਥਣ ਮੱਝ ਨਾਲ ਦਾ ਗਾ।
ਗੁਲਾਬੀ ਥਣ ਆ ਗਿਆ ਪੂਰੀ।
ਗੂਠੇ ਵਰਗੀ ਚਬਾਈ ਆ ਬਲਜਿੰਦਰ, ਮੋਟੀ ਮੋਟੀ।
ਠੀਕ ਹੈ ਬਾਈ, ਮੋਟੀ ਮੋਟੀ ਬਾਈ ਕਹਿੰਦਾ ਚਵਾਈ ਆ ਬਾਈ।
ਹਾਂ।
ਤੇ ਬਾਕੀ ਜੇ ਗੱਲ ਕਰੀਏ ਕੱਦ ਕਾਠ ਦੀ, ਸਮੀ ਪਲੀ ਦੀ, ਫੁੱਲ ਸਮੀ ਪਲੀ ਆ ਕਰਮ ਵਾਲੀ। ਬਾਕੀ ਸਾਊ ਸੀਲ ਵਾਲੀ ਆ ਨਾ।
ਹਾਂ ਵੀਰੇ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੈਗਾ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਤੇ ਦੁੱਧ ਵੀ ਗਾੜਾ ਹੋਊ ਬਾਈ ਹਨਾ?
ਬੱਸੀ ਵੀ ਮਗਰ। ਦੁੱਧ ਮੱਝਾਂ 'ਚ ਪੈਂਦਾ ਵੀਰੇ ਇਹਦਾ।
ਠੀਕ ਹੈ, ਚੰਗੀ ਫੈਟ ਵਾਲਾ ਦੁੱਧ ਆ।
ਵਧੀਆ ਚੰਗੀ ਫੈਂਟ ਆਉਂਦੀ ਆ। ਹਾਂ।
ਠੀਕ ਹੈ ਬਾਈ। ਤੇ ਖੋਲਿਓ।
ਤੇ ਇੱਕ ਬਲਜਿੰਦਰ ਹੋਰ ਵੀ ਆ, 2.5 ਮਹੀਨੇ ਇਹਨਾਂ ਸੂਈ ਨੂੰ ਹੋਏ ਹੈਗੇ, 1 ਮਹੀਨੇ ਦਾ ਇਹਦੇ ਟੀਕਾ ਭਰਾਇਆ ਹੋਇਆ ਦੱਸਿਆ ਮਾਲਕਾਂ ਨੇ।
ਤੇ ਮੁੱਲ ਫਿਰ ਖਾਲੀਆਂ ਵਾਲਾ?
ਖਾਲੀ ਖਾਲੀ ਮੁੱਲ ਖਾਲੀਆਂ ਵਾਲਾ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਖਾਲੀਆਂ ਵਾਲਾ ਕਰਾਂਗੇ।
ਖਾਲੀ ਗੱਭਣ ਅਗਲੇ ਦੀ ਆ, ਆਪਾਂ ਤਸੱਲੀ ਵੀ ਨਹੀਂ ਦਿੰਦੇ, ਅਗਲੇ ਦੀ ਆ ਖਾਲੀ ਗੱਭਣ।
ਠੀਕ ਆ,
ਆਪਾਂ ਨੂੰ ਮਾਲਕਾਂ ਨੇ ਦੱਸਿਆ, ਆਪਾਂ ਵੀਡੀਓ ਦੇ ਵਿੱਚ ਦੱਸਤਾ ਵੀ 1 ਮਹੀਨਾ ਅਗਲਾ ਕੋਈ ਠੰਡਾ ਤੱਤਾ ਦੇਣ ਤੋਂ ਆਪਦਾ ਪਰਹੇਜ਼ ਕਰੇ।
ਠੀਕ ਹੈ ਬਾਈ। ਤੇ ਖੋਲ ਦਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਹਾਂ।
ਬਾਕੀ ਬਾਈ ਕੱਦ ਦੀ ਗੱਲ ਕਰੀਏ, ਸਮੀ ਪਲੀ ਦੀ ਗੱਲ ਕਰੀਏ, ਫੁੱਲ ਆ। ਤੋਰਾ ਤਾਰਾ ਪਸ਼ੂ ਨੂੰ ਚੈੱਕ ਕਰਵਾ ਨੇ।
ਆ ਜਾ।
ਬੱਚਾ ਮਗਰੇ ਤੇ ਬੱਸੀ ਆ ਕਰਮ ਵਾਲੀ, ਤੇ ਬੱਸੀ ਵੀ ਐ ਮੰਨ ਲਓ ਵੀ ਤਿਆਰ ਹੋਈ ਪਈ ਹੈਗੀ। ਬੱਚੇ ਦਾ ਹਜੇ ਵੀ ਬਹੁਤ ਕਰਦੀ ਆ ਨਾ।
ਹਾਂ ਬਲਜਿੰਦਰ।
ਸਹੀ ਗੱਲ ਆ ਬਾਈ। ਬਾਕੀ ਪਲੀ ਪੁਲੀ ਦੀ ਗੱਲ ਕਰੀਏ ਬਹੁਤ ਆ ਬਾਈ ਹਨਾ।
ਹਾਂ ਬਲਜਿੰਦਰ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਬਲਜਿੰਦਰ, ਇਹੋ ਜਿਹੀਆਂ ਵਹਿੜਾਂ ਲੋਕ ਬਹੁਤ ਮੁੱਲ ਕਰੀ ਜਾਂਦੇ ਹੈਗੇ। ਆਪਾਂ 39,000 ਰੁਪਏ ਦੀ ਵਹਿੜ ਦੇ ਦਿਆਂਗੇ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਾਕੀ ਆਪਾਂ 39,000 ਰੁਪਏ ਦੀ ਵਹਿੜ ਦੇ ਦਿਆਂਗੇ। ਬਾਹਲਾ ਬਾਈ ਨੇ ਮੁੱਲ ਨਹੀਂ ਕਰਿਆ ਬਾਈ, ਮੁੱਲ ਖੈਰ ਬਾਈ ਅੱਗੇ ਵੀ ਬਾਹਲੇ ਕਰਦਾ। ਤੇ ਲੇਵਾ ਲੂਵਾ ਚੈੱਕ ਕਰ ਸਕਦੇ ਹੋ, ਫੀਟਿੰਗ ਵਾਲਾ ਇਹਨੂੰ ਕਰਮ ਵਾਲੇ ਨੂੰ ਲੇਵਾ ਆ ਗਿਆ ਬਹੁਤ ਸੋਹਣਾ, ਥਣਾਂ ਥੁਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ। ਤੇ ਮੁੱਲ ਵੀ ਬਾਈ ਨੇ ਬਾਈ ਇਹਦਾ ਜਾਇਜ਼ ਰੱਖਿਆ। ਤੇ 2 ਨੰਬਰ ਤੇ ਆ ਗਈ ਝੋਟੀ ਬਾਈ, ਹੈ ਨਾ?
ਹਾਂ ਬਲਜਿੰਦਰ।
ਕਿਹੜਾ ਸੂਆ ਆ ਗਈ ਬਾਈ ਇਹ?
ਵੀਰੇ ਪਲੂਣ ਆ, ਪਹਿਲਾ ਸੂਆ ਗਈ।
ਪਲੂਣ ਆ ਗਈ।
ਹਾਂ।
ਤੇ ਕਿੰਨੇ ਕੁ ਦਿਨ ਪਏ ਆ ਬਾਕੀ ਬਾਈ ਇਹਦੇ?
ਵੀਰੇ ਇਹਦੇ 29 ਤਰੀਕ ਨੂੰ ਦਿਨ ਪੂਰੇ ਹੈਗੇ ਬਲਜਿੰਦਰ।
29 ਤਰੀਕ ਨੂੰ।
ਹਾਂ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਵੀਰੇ ਦੁੱਧ ਦਾ ਸੇਵਾ ਦਾ। ਪਲੂਣ ਝੋਟੀ ਚੰਗੀ ਹੈਗੀ।
ਠੀਕ ਹੈ ਬਾਈ।
ਹਾਂ।
ਬਾਕੀ ਜਿੰਨਾ ਮਰਜ਼ੀ ਚੋ ਲੇ ਹਨਾ ਅਗਲਾ ਸੇਵਾ
ਹਾਂ, 10 ਕਿਲੋ ਦੁੱਧ ਤਾਂ ਦੇਣਾ ਹੀ ਦੇਣਾ ਗਾ ਨਾ।
ਠੀਕ ਆ।
ਬਾਕੀ ਸਿਰੇ ਥਣ ਲੇਵੇ ਦੀ ਦੇਖੋ। ਸੀਲ ਠੰਡੀ ਹੈਗੀ ਲੋ।
ਸਹੀ ਗੱਲ ਆ ਬਾਈ, ਸੀਲ ਠੰਡੀ ਫੁੱਲ ਆ, ਕਹਿਣਾ ਕੁਛ ਨਹੀਂ।
ਹਾਂ।
ਸਹੀ ਗੱਲ ਆ, ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ।
ਹਾਂ, ਹਜੇ 10 ਦਿਨ ਤਾਂ ਜੇ ਪਏ ਆ ਬਲਜਿੰਦਰ, ਇਹਨੇ 5-7 ਦਿਨ ਉੱਤੋਂ ਦੀ ਵੀ ਲੈ ਕੇ ਜਾਣੇ ਆ।
ਸਹੀ ਗੱਲ ਆ ਬਾਈ, 5-7 ਦਿਨ ਉੱਤੋਂ ਦੀ ਵੀ ਲੈ ਕੇ ਜਾਣੇ ਹੈਗੇ।
ਬਾਕੀ ਸਿਰੇ ਝੋਟੀ ਠੀਕ ਹੈ, ਦੰਦਾਂ 'ਚ ਹੀ ਹੈਗੀ ਕੋਈ।
ਠੀਕ ਹੈ ਬਾਈ।
ਹਾਂ।
ਦੰਦਾਂ 'ਚ ਆ ਬਾਈ ਕਹਿੰਦੇ ਝੋਟੀ ਬਾਈ।
ਬਾਕੀ ਆਪਾਂ ਪੱਟ ਕੇ ਤਾਂ ਦੇਖੇ ਨਹੀਂਗੇ। ਉਹ ਵੈਸੇ ਵੀ ਦੰਦਾਂ 'ਚ ਹੀ ਹੈਗੀ ਝੋਟੀ।
ਪਤਲੇ ਪਿੰਡੇ ਦੀ ਆ।
ਹਾਂ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ
ਪਿੰਡੇ ਦੀ ਆ। ਸਹੀ ਗੱਲ ਆ। ਲੈ ਇੱਧਰ ਆਇਓ ਬਾਈ, ਆਪਾਂ ਦਿਖਾਈਏ ਸਿੰਗਾਂ ਸੁੰਗਾਂ ਦੀ ਕੁਆਲਿਟੀ। ਸਿੰਗ ਚੈੱਕ ਕਰ ਸਕਦੇ ਹੋ ਬਾਈ, ਨਾਲੋਂ ਸਿੰਗ ਮੋੜਿਆ ਵਾ, ਬਹੁਤ ਪਿਆਰਾ ਸਿੰਗ ਆ ਗਿਆ ਜਮਾ। ਮੈਂ ਕਹਿਣਾ ਬਾਈ ਬੜਾ ਚੰਗਾ ਸਿੰਗ ਆ।
ਬਾਹਲੀ ਹੋ ਝੋਟੀ। ਸੀਲ ਕੂਨੀ ਲਓ।
ਸਹੀ ਗੱਲ ਆ, ਲੈ।
ਲਓ।
ਜਮਾ ਹੀ ਨਹੀਂ ਕੋਈ ਕਹਿੰਦੀ ਹੈ ਨਾ।
ਹਾਂ।
ਸਹੀ ਗੱਲ ਆ, ਠੰਡੀ ਠੰਡੀ ਕਰਮ ਵਾਲੀ ਫੁੱਲ ਆ ਬਾਈ, ਕਹਿੰਦੀ ਕੁਛ।
ਇਹ ਝੋਟੀ ਬਲਜਿੰਦਰ ਆਪਣੇ ਤਾਏ ਦੇ ਮੁੰਡੇ ਦੀ ਹੈਗੀ।
ਠੀਕ ਆ।
ਆਪਾਂ ਵੀਡੀਓ ਪਾਈ ਸੀ। ਤਾਂ ਕਰਕੇ।
ਬਾਕੀ ਤੁਸੀਂ ਝੋਲੀ ਝਾਲੀ ਚੈੱਕ ਕਰ ਸਕਦੇ ਹੋ। ਲੈ ਦੇਖ ਸਕਦੇ ਹੋ ਥਣਾਂ ਥੁਣਾਂ ਦਾ ਗੈਪ ਵੀ ਇੱਕ ਨੰਬਰ ਹੈਗਾ, ਬਹੁਤ ਸੋਹਣਾ ਥਣ ਕੱਢਦੀ ਆਉਂਦੀ ਆ ਬਾਈ, ਕਿਉਂਕਿ ਹਜੇ ਕੱਚੀ
ਹਜੇ ਤਾਂ ਬਲਜਿੰਦਰ ਬਣਨਾ ਇਹਨੇ, ਘੱਟੋ ਘੱਟ 10 ਦਿਨ ਤਾਂ ਇਹਦੇ ਆ ਪਏ ਆ, 5-7 ਦਿਨ ਉੱਤੋਂ ਦੀ ਲੈ ਕੇ ਜਾਊਗੀ, 15 ਦਿਨ ਝੋਟੀ ਦੇ ਪਏ ਹੈਗੇ।
ਸਹੀ ਗੱਲ ਆ ਬਾਈ।
ਹਾਂ।
ਤੇ ਮੁੱਲ ਇਹਦਾ ਕੀ ਰਹੂ ਬਾਈ ਫਿਰ?
ਬਲਜਿੰਦਰ, ਮੁੱਲ ਇਹਦਾ 87,000 ਰੁਪਏ।
87,000?
ਹਾਂ।
ਹੋ ਜੂ ਥੋੜਾ ਘਣਾ ਮਾਣ ਤਾਨ।
ਮਾਣ ਤਾਨ ਕਰ ਦਿਆਂਗੇ।
ਠੀਕ ਹੈ ਬਾਈ।
ਲੱਖ ਲੱਖ ਰੁਪਈਆ ਮੰਗੀ ਜਾਂਦੇ ਆ ਇਹੋ ਜਿਹੀਆਂ ਝੋਟੀਆਂ ਦਾ ਲੋਕ।
87,000 ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ। ਬਾਕੀ ਆਏ ਗਏ ਤਾਂ ਥੋੜਾ ਘਣਾ ਮਾਣ ਤਾਨ ਜ਼ਰੂਰ ਕਰ ਦਿਆਂਗੇ। ਤੋਰ ਕੇ ਤਾਂ ਨਹੀਂ ਦਿਖਾਉਂਦੇ ਬਾਈ? ਲੈ ਬਾਈ, ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਥੋੜਾ ਜਿਹਾ ਡਰਦੀ ਜ਼ਰੂਰ ਆ।
ਡਰਦੀ ਆ ਵੀ ਬਾਹਰ ਨਹੀਂ ਕੱਢਣੀ।
ਲੈ ਜਾ ਬਾਈ, ਕੋਈ ਗੱਲ ਨੀ। ਤੇ ਮੁੱਲ ਬਾਈ ਨੇ ਬਾਈ ਬੰਨ੍ਹ ਦੋ ਬਾਈ, ਕੋਈ ਗੱਲ ਨੀ।
ਉੱਥੇ ਬਾਹਰ ਹੀ ਬੰਨ੍ਹ ਦਿੰਨੇ ਆ ਬਲਜਿੰਦਰ, ਆ ਜਾਓ।
ਮੁੱਲ ਰੱਖਿਆ 87,000 ਰੁਪਇਆ।
ਇੱਥੇ ਕੜਾ ਜਿਹਾ ਹੈ ਹੀ ਨਹੀਂ ਸੀਗਾ।
ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਬਾਕੀ ਬਾਈ ਥਣਾਂ ਥੁਣਾਂ ਦਾ ਗੈਪ ਗੂਪ ਬਹੁਤ ਚੰਗਾ।
ਹਾਂ, ਹਾਂ।
ਸਹੀ ਗੱਲ ਆ ਬਾਈ।
ਦੁੱਧ ਵਾਲਾ ਪੀਸ ਆ ਬਲਜਿੰਦਰ, ਹੁਣ ਡਰਦੀ ਆ, ਬਾਹਰ ਬੂਹਰ ਨਹੀਂ ਕੱਢੀ ਗਈ ਇਹ।
ਡਰਦੀ ਆ ਬਾਈ ਥੋੜਾ ਜਿਹਾ, ਹੋਰ ਕੋਈ ਦਿੱਕਤ ਨਹੀਂ। ਕਰਮਾਂ ਨੂੰ ਚੈੱਕ ਕਰ ਸਕਦੇ ਹੋ, ਝੋਲੀ ਝਾਲੀ ਇੱਕ ਨੰਬਰ ਆ, ਬਹੁਤ ਸੋਹਣੀ ਝੋਲੀ ਆ ਗਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।